ਆ ਵੀਡੀਓਜ਼ ਦੇਖਦੇ ਹਾਂ ਜਿੱਥੇ ਸਿੱਖਾਂ ਨੂੰ ਉਹਨਾਂ ਦੇ ਕਦੇ ਕੜੇ ਕਰਕੇ ਰੋਕ ਦਿੱਤਾ ਜਾਂਦਾ ਹੈ, ਕਦੇ ਸ਼੍ਰੀ ਸਾਹਿਬ ਕਰਕੇ ਐਗਜ਼ਾਮੀਨੇਸ਼ਨ ਸੈਂਟਰ ਵਿੱਚ ਨਹੀਂ ਜਾਣ ਦਿੱਤਾ ਜਾਂਦਾ, ਟੈਂਪਲਸ ਵਿੱਚ ਨਹੀਂ ਜਾਣ ਦਿੱਤਾ ਜਾਂਦਾ, ਜਾਂ ਫਿਰ ਸਿਕਿਉਰਿਟੀ ਤੇ ਵੀ ਜਦੋਂ ਏਅਰਪੋਰਟ ਸਿਕਿਉਰਿਟੀ ਤੇ ਜਾਂਦੇ ਨੇ, ਉਦੋਂ ਵੀ ਕਿਹਾ ਜਾਂਦਾ ਹੈ ਕਿ ਸ਼੍ਰੀ ਸਾਹਿਬ ਲਾਹ ਕੇ ਤੁਸੀਂ ਸਿਕਿਉਰਿਟੀ ਦੇ ਅੰਦਰ ਜਾ ਸਕਦੇ ਹੋ। ਹਾਲਾਂਕਿ ਇਹਦੇ ਵਿੱਚ ਇਹ ਵੀ ਗੱਲ ਹੈ ਕਿ ਲੋਕਾਂ ਨੂੰ ਸਿੱਖ ਇਤਿਹਾਸ ਬਾਰੇ ਕਿੰਨਾ ਘੱਟ ਪਤਾ ਹੈ, ਕਿਉਂਕਿ ਜੇਕਰ ਇਹਨਾਂ ਸੂਬਿਆਂ ਦੇ ਲੋਕਾਂ ਨੂੰ ਪਤਾ ਹੋਵੇ ਕਿ ਸਿੱਖ ਇਤਿਹਾਸ ਵਿੱਚ ਪੰਜ ਕਕਾਰ ਦਾ ਮਤਲਬ ਕੀ ਹੈ, ਇਹਦੇ ਮਾਇਨੇ ਕੀ ਨੇ, ਜਾਂ ਫਿਰ ਸ਼੍ਰੀ ਸਾਹਿਬ ਕਿਉਂ ਪਾਇਆ ਜਾਂਦਾ ਹੈ, ਕੜੇ ਦਾ ਕੀ ਮਤਲਬ ਹੈ, ਇਹਦਾ ਇਤਿਹਾਸ ਕੀ ਹੈ, ਤਾਂ ਹੋ ਸਕਦਾ ਇਹ ਲੋਕ ਇਦਾਂ ਦੀਆਂ ਗਲਤੀਆਂ ਨਾ ਕਰਨ। ਲੇਕਿਨ ਜਦੋਂ ਸਿੱਖਾਂ ਨਾਲ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਦੁੱਖ ਵੀ ਬਹੁਤ ਹੁੰਦਾ ਹੈ ਕਿ ਸਾਡੇ ਸਿੱਖਾਂ ਦਾ ਇਤਿਹਾਸ ਇੰਨਾ ਪੁਰਾਣਾ ਹੈ। ਜਦੋਂ ਭਾਰਤ ਨੂੰ ਆਜ਼ਾਦੀ ਦੇਣ ਦੀ ਗੱਲ ਆਉਂਦੀ ਹੈ, ਉਦੋਂ ਸਿੱਖ ਯਾਦ ਆਉਂਦੇ ਨੇ, ਸਰਹੱਦਾਂ ਤੇ ਡਿਊਟੀ ਦੇਣ ਦੀ ਗੱਲ ਯਾਦ ਆਉਂਦੀ ਹੈ, ਉਦੋਂ ਸਿੱਖ ਯਾਦ ਆਉਂਦੇ ਨੇ, ਜਾਂ ਫਿਰ ਜਦੋਂ ਕੋਚੇਲਾ ਦੇ ਗ੍ਰੈਂਡ ਸਟੇਜ ਤੇ ਇੱਕ ਪੰਜਾਬੀ ਆਰਟਿਸਟ, ਪਹਿਲਾ ਪੰਜਾਬੀ ਆਰਟਿਸਟ ਪਰਫਾਰਮ ਕਰਦਾ ਦਿਲਜੀਤ ਦੋਸਾਂਝ, ਜੋ ਖੁਦ ਇੱਕ ਸਿੱਖ ਹੈ। ਲੇਕਿਨ ਜਦੋਂ ਇਦਾਂ ਦੀਆਂ ਘਟਨਾਵਾਂ ਹੁੰਦੀਆਂ, ਜਦੋਂ ਇੱਕ ਗੁਰਸਿੱਖ ਬੰਦੇ ਨੂੰ ਜਿਸਨੇ ਕੜਾ ਪਾਇਆ ਜਾਂ ਫਿਰ ਸ਼੍ਰੀ ਸਾਹਿਬ ਧਾਰਨ ਕੀਤਾ ਹੋਇਆ, ਜਦੋਂ ਉਸ ਨੂੰ ਪੇਪਰ ਨਹੀਂ ਦੇਣ ਦਿੱਤਾ ਜਾਂਦਾ, ਜਿਸ ਥਾਂ ਦਾ ਉਸ ਨੂੰ ਆਪ ਇਨਵੀਟੇਸ਼ਨ ਮਿਲਦਾ ਹੈ, ਜਿਸ ਪ੍ਰੋਗਰਾਮ ਲਈ ਉਸ ਨੂੰ ਆਪ ਇਨਵਾਈਟ ਕੀਤਾ ਜਾਂਦਾ ਸਰਕਾਰ ਵੱਲੋਂ, ਉਸ ਥਾਂ ਤੇ ਉਸ ਨੂੰ ਜਦੋਂ ਐਂਟਰੀ ਨਹੀਂ ਮਿਲਦੀ, ਉਹ ਵਾਪਸ ਚਲ ਜਾਣਾ ਲਾਜ਼ਮੀ ਸਮਝਦਾ ਹੈ, ਤਾਂ ਇਦਾਂ ਦੀ ਘਟਨਾਵਾਂ ਦੇਖ ਕੇ ਬਹੁਤ ਦੁੱਖ ਹੁੰਦਾ। ਤੁਹਾਨੂੰ ਦੱਸ ਦਈਏ ਕਿ ਸਰਪੰਚ ਗੁਰਧਿਆਨ ਸਿੰਘ ਇਹਨਾਂ ਦਾ ਨਾਮ ਹੈ, ਜਿਨ੍ਹਾਂ ਨੂੰ ਆਪ ਇਨਵੀਟੇਸ਼ਨ ਆਇਆ ਸੀਗਾ ਨਾਭਾ ਬਲਾਕ ਦੇ ਪਿੰਡ ਕਾਲਸਨਾ ਦੀ ਪੰਚਾਇਤ ਨੂੰ, ਕਿਉਂਕਿ 14 ਅਗਸਤ ਨੂੰ, 14 ਅਗਸਤ ਦੇ ਮੌਕੇ ਤੇ ਪਹਿਲਾਂ ਨਿਊ ਦਿੱਲੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ, ਮਿਨਿਸਟਰੀ ਆਫ ਜਲ ਸ਼ਕਤੀ ਵੱਲੋਂ ਪਹਿਲਾਂ ਸਨਮਾਨਿਤ ਕੀਤਾ ਜਾਂਦਾ, ਯਾਨੀ ਪਹਿਲਾਂ ਸਰਕਾਰੀ ਅਦਾਰਾ ਆਪ ਸਨਮਾਨ ਦਿੰਦਾ, ਫਿਰ ਕਹਿੰਦਾ ਜਿੱਥੇ ਮੋਦੀ ਸਾਹਿਬ ਨੇ ਝੰਡਾ ਲਹਿਰਾਉਣਾ, ਤੁਸੀਂ ਉੱਥੇ ਆਓ। ਲੇਕਿਨ ਜਦੋਂ ਐਂਟਰੀ ਨਹੀਂ ਦਿੱਤੀ ਜਾਂਦੀ, ਕਹਿੰਦੇ ਸ਼੍ਰੀ ਸਾਹਿਬ, ਸਿਕਿਉਰਿਟੀ ਕਹਿੰਦੀ ਹੈ ਸ਼੍ਰੀ ਸਾਹਿਬ ਉਤਾਰ ਕੇ ਜਾਓ, ਤਾਂ ਉਹ ਪਿੰਡ ਦਾ ਸਰਪੰਚ, ਸਰਪੰਚ ਗੁਰਧਿਆਨ ਸਿੰਘ ਉਸ ਇਨਵੀਟੇਸ਼ਨ ਨੂੰ ਦਰਕਿਨਾਰ ਕਰਕੇ ਵਾਪਸ ਆ ਜਾਣਾ ਲਾਜ਼ਮੀ ਸਮਝਦਾ। ਹੁਣ ਇਸ ਮਾਮਲੇ ਵਿੱਚ ਇਹ ਵੇਖਣਾ ਹੋਵੇਗਾ ਕਿ ਅਕਾਲ ਤਖਤ ਵੱਲੋਂ ਕਿਸ ਤਰੀਕੇ ਦਾ ਬਿਆਨ ਦਿੱਤਾ ਜਾਂਦਾ ਹੈ, ਕਿਉਂਕਿ ਪਹਿਲਾਂ ਵੀ ਜਦੋਂ ਜਥੇਦਾਰ ਹੋਣਾਂ ਨੇ ਜਦੋਂ ਗੁਰਸਿੱਖ ਕੁੜੀ ਨੂੰ ਐਗਜ਼ਾਮੀਨੇਸ਼ਨ ਸੈਂਟਰ ਜਦੋਂ ਜਾਂਦੀ ਹੈ, ਉਸ ਨੂੰ ਜੱਜ ਦਾ ਪੇਪਰ ਦੇਣਾ ਹੁੰਦਾ ਉਸਨੇ, ਤੇ ਉਸ ਨੂੰ ਐਂਟਰੀ ਨਹੀਂ ਮਿਲਦੀ ਸ਼੍ਰੀ ਸਾਹਿਬ ਕਰਕੇ, ਤਾਂ ਉਦੋਂ ਵੀ ਜਥੇਦਾਰ ਹੋਣਾਂ ਨੇ ਇਸ ਗੱਲ ਦੀ ਬਹੁਤ ਨਿੰਦਾ ਕੀਤੀ ਸੀ। ਤਾਂ ਹੁਣ ਵੇਖਣਾ ਹੋਵੇਗਾ ਕਿ ਇਸ ਮਾਮਲੇ ਤੇ ਅੱਗੇ ਜਥੇਦਾਰ ਗੜਗੱਜ ਵੱਲੋਂ ਕਿਸ ਤਰੀਕੇ ਦੀ ਜਿਹੜੀ ਟਿੱਪਣੀ ਕੀਤੀ ਜਾਂਦੀ ਹੈ। ਪਿਛਲੇ ਮਹੀਨੇ ਖਬਰ ਆਈ ਸੀ ਕਿ ਇੱਕ ਗੁਰਸਿੱਖ ਕੁੜੀ ਨੂੰ ਸ਼੍ਰੀ ਸਾਹਿਬ ਕਰਕੇ ਰਾਜਸਥਾਨ ਦੇ ਵਿੱਚ ਜੱਜ ਦਾ ਜਿੱਥੇ ਪੇਪਰ ਹੋ ਰਿਹਾ ਸੀ, ਉਸ ਐਗਜ਼ਾਮੀਨੇਸ਼ਨ ਸੈਂਟਰ ਦੇ ਵਿੱਚ ਜਾਣ ਤੋਂ ਰੋਕਿਆ ਜਾਂਦਾ ਹੈ। ਤੇ ਹੁਣ ਇੱਕ ਹੋਰ ਗੁਰਸਿੱਖ ਬੰਦੇ ਨੂੰ ਸ਼੍ਰੀ ਸਾਹਿਬ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲਾਲ ਕਿਲ੍ਹੇ ਤੇ ਜਦੋਂ ਝੰਡਾ ਲਹਿਰਾਣਾ ਸੀ, ਉਸ ਇਵੈਂਟ ਵਿੱਚ ਜਾਣ ਨਹੀਂ ਦਿੱਤਾ ਗਿਆ। ਤੁਹਾਨੂੰ ਦੱਸ ਦਈਏ, ਇਸ ਸਰਪੰਚ ਨੂੰ ਆਪ ਇਨਵੀਟੇਸ਼ਨ ਆਇਆ ਸੀਗਾ, ਕਿਉਂਕਿ ਕੁਝ ਦਿਨ ਪਹਿਲਾਂ ਜਿਸ ਪਿੰਡ ਦਾ ਇਹ ਸਰਪੰਚ ਹੈ, ਉਸ ਨੂੰ ਸਰਕਾਰ ਦੇ ਵਿਭਾਗ ਵੱਲੋਂ ਪਹਿਲਾਂ ਸਨਮਾਨਿਤ ਕੀਤਾ ਜਾਂਦਾ ਹੈ। ਫਿਰ ਕਿਹਾ ਜਾਂਦਾ ਬਾਈ 15 ਅਗਸਤ ਨੂੰ ਜਿੱਥੇ ਮੋਦੀ ਸਾਹਿਬ ਨੇ ਜਿੱਥੇ ਝੰਡਾ ਲਹਿਰਾਉਣਾ ਲਾਲ ਕਿਲ੍ਹੇ ਤੇ, ਤੁਸੀਂ ਆਓ, ਉਸ ਪੂਰੇ ਪ੍ਰੋਗਰਾਮ ਦਾ ਹਿੱਸਾ ਬਣੋ। ਪਰ ਜਦੋਂ ਸਿਕਿਉਰਿਟੀ ਵੱਲੋਂ ਰੋਕ ਦਿੱਤਾ ਜਾਂਦਾ ਹੈ ਕਿ ਭਾਈ ਜੇਕਰ ਅੰਦਰ ਜਾਣਾ ਹੈ ਤਾਂ ਸ਼੍ਰੀ ਸਾਹਿਬ ਉਤਾਰ ਕੇ ਜਾਓ, ਨਹੀਂ ਤਾਂ ਤੁਹਾਨੂੰ ਜਾਣ ਨਹੀਂ ਦਿੱਤਾ ਜਾਵੇਗਾ। ਤਾਂ ਇਸ ਗੱਲ ਦੇ ਵਿਰੋਧ ਵਿੱਚ ਉਸ ਗੁਰਸਿੱਖ ਬੰਦੇ ਨੇ ਉਸ ਪ੍ਰੋਗਰਾਮ ਵਿੱਚ ਨਾ ਜਾਣਾ ਸਹੀ ਸਮਝਿਆ, ਕਿਉਂਕਿ ਸਿੱਖਾਂ ਦੀ ਪਹਿਚਾਣ ਹੀ ਉਹਨਾਂ ਦੇ ਕਕਾਰ ਨੇ, ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜ ਕਕਾਰ ਦੱਸੇ ਸਨ, ਉਹੀ ਉਹਨਾਂ ਦੀ ਪਹਿਚਾਣ ਹੈ। ਤੇ ਜਦੋਂ ਇਹਨਾਂ ਚੀਜ਼ਾਂ ਕਰਕੇ ਜਾਂ ਫਿਰ ਜਦੋਂ ਅਸੀਂ ਇੱਦਾਂ ਦੀਆਂ ਖਬਰਾਂ ਸੁਣਦੇ ਹਾਂ, ਵੀਡੀਓਜ਼ ਦੇਖਦੇ ਹਾਂ, ਜਿੱਥੇ ਸਿੱਖਾਂ ਨੂੰ ਉਹਨਾਂ ਦੇ ਕਦੇ ਕੜੇ ਕਰਕੇ ਰੋਕ ਦਿੱਤਾ ਜਾਂਦਾ ਹੈ, ਕਦੇ ਸ਼੍ਰੀ ਸਾਹਿਬ ਕਰਕੇ ਐਗਜ਼ਾਮੀਨੇਸ਼ਨ ਸੈਂਟਰ ਵਿੱਚ ਨਹੀਂ ਜਾਣ ਦਿੱਤਾ ਜਾਂਦਾ, ਟੈਂਪਲਸ ਵਿੱਚ ਨਹੀਂ ਜਾਣ ਦਿੱਤਾ ਜਾਂਦਾ, ਜਾਂ ਫਿਰ ਸਿਕਿਉਰਿਟੀ ਤੇ ਵੀ ਜਦੋਂ ਏਅਰਪੋਰਟ ਸਿਕਿਉਰਿਟੀ ਤੇ ਜਾਂਦੇ ਨੇ, ਉਦੋਂ ਵੀ ਕਿਹਾ ਜਾਂਦਾ ਹੈ ਕਿ ਸ਼੍ਰੀ ਸਾਹਿਬ ਲਾਹ ਕੇ ਤੁਸੀਂ ਸਿਕਿਉਰਿਟੀ ਦੇ ਅੰਦਰ ਜਾ ਸਕਦੇ ਹੋ। ਹਾਲਾਂਕਿ ਇਹਦੇ ਵਿੱਚ ਇਹ ਵੀ ਗੱਲ ਹੈ ਕਿ ਲੋਕਾਂ ਨੂੰ ਸਿੱਖ ਇਤਿਹਾਸ ਬਾਰੇ ਕਿੰਨਾ ਘੱਟ ਪਤਾ ਹੈ, ਕਿਉਂਕਿ ਜੇਕਰ ਇਹਨਾਂ ਸੂਬਿਆਂ ਦੇ ਲੋਕਾਂ ਨੂੰ ਪਤਾ ਹੋਵੇ ਕਿ ਸਿੱਖ ਇਤਿਹਾਸ ਵਿੱਚ ਪੰਜ ਕਕਾਰ ਦਾ ਮਤਲਬ ਕੀ ਹੈ, ਇਹਦੇ ਮਾਇਨੇ ਕੀ ਨੇ, ਜਾਂ ਫਿਰ ਸ਼੍ਰੀ ਸਾਹਿਬ ਕਿਉਂ ਪਾਇਆ ਜਾਂਦਾ ਹੈ, ਕੜੇ ਦਾ ਕੀ ਮਤਲਬ ਹੈ, ਇਹਦਾ ਇਤਿਹਾਸ ਕੀ ਹੈ, ਤਾਂ ਹੋ ਸਕਦਾ ਇਹ ਲੋਕ ਇੱਦਾਂ ਦੀਆਂ ਗਲਤੀਆਂ ਨਾ ਕਰਨ। ਲੇਕਿਨ ਜਦੋਂ ਸਿੱਖਾਂ ਨਾਲ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਦੁੱਖ ਵੀ ਬਹੁਤ ਹੁੰਦਾ ਹੈ ਕਿ ਸਾਡੇ ਸਿੱਖਾਂ ਦਾ ਇਤਿਹਾਸ ਇੰਨਾ ਪੁਰਾਣਾ ਹੈ। ਜਦੋਂ ਭਾਰਤ ਨੂੰ ਆਜ਼ਾਦੀ ਦੇਣ ਦੀ ਗੱਲ ਆਉਂਦੀ ਹੈ, ਉਦੋਂ ਸਿੱਖ ਯਾਦ ਆਉਂਦੇ ਨੇ, ਸਰਹੱਦਾਂ ਤੇ ਡਿਊਟੀ ਦੇਣ ਦੀ ਗੱਲ ਯਾਦ ਆਉਂਦੀ ਹੈ, ਉਦੋਂ ਸਿੱਖ ਯਾਦ ਆਉਂਦੇ ਨੇ, ਜਾਂ ਫਿਰ ਜਦੋਂ ਕੋਚੇਲਾ ਦੇ ਗ੍ਰੈਂਡ ਸਟੇਜ ਤੇ ਇੱਕ ਪੰਜਾਬੀ ਆਰਟਿਸਟ, ਪਹਿਲਾ ਪੰਜਾਬੀ ਆਰਟਿਸਟ ਪਰਫਾਰਮ ਕਰਦਾ ਦਿਲਜੀਤ ਦੋਸਾਂਝ, ਜੋ ਖੁਦ ਇੱਕ ਸਿੱਖ ਹੈ। ਲੇਕਿਨ ਜਦੋਂ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ, ਜਦੋਂ ਇੱਕ ਗੁਰਸਿੱਖ ਬੰਦੇ ਨੂੰ ਜਿਸਨੇ ਕੜਾ ਪਾਇਆ ਜਾਂ ਫਿਰ ਸ਼੍ਰੀ ਸਾਹਿਬ ਧਾਰਨ ਕੀਤਾ ਹੋਇਆ, ਜਦੋਂ ਉਸ ਨੂੰ ਪੇਪਰ ਨਹੀਂ ਦੇਣ ਦਿੱਤਾ ਜਾਂਦਾ, ਜਿਸ ਥਾਂ ਦਾ ਉਸ ਨੂੰ ਆਪ ਇਨਵੀਟੇਸ਼ਨ ਮਿਲਦਾ ਹੈ, ਜਿਸ ਪ੍ਰੋਗਰਾਮ ਲਈ ਉਸ ਨੂੰ ਆਪ ਇਨਵਾਈਟ ਕੀਤਾ ਜਾਂਦਾ ਸਰਕਾਰ ਵੱਲੋਂ, ਉਸ ਥਾਂ ਤੇ ਉਸ ਨੂੰ ਜਦੋਂ ਐਂਟਰੀ ਨਹੀਂ ਮਿਲਦੀ, ਉਹ ਵਾਪਸ ਚਲ ਜਾਣਾ ਲਾਜ਼ਮੀ ਸਮਝਦਾ ਹੈ, ਤਾਂ ਇੱਦਾਂ ਦੀ ਘਟਨਾਵਾਂ ਦੇਖ ਕੇ ਬਹੁਤ ਦੁੱਖ ਹੁੰਦਾ। ਤੁਹਾਨੂੰ ਦੱਸ ਦਈਏ ਕਿ ਸਰਪੰਚ ਗੁਰਧਿਆਨ ਸਿੰਘ ਇਹਨਾਂ ਦਾ ਨਾਮ ਹੈ, ਜਿਨ੍ਹਾਂ ਨੂੰ ਆਪ ਇਨਵੀਟੇਸ਼ਨ ਆਇਆ ਸੀਗਾ ਨਾਭਾ ਬਲਾਕ ਦੇ ਪਿੰਡ ਕਾਲਸਨਾ ਦੀ ਪੰਚਾਇਤ ਨੂੰ, ਕਿਉਂਕਿ 14 ਅਗਸਤ ਦੇ ਮੌਕੇ ਤੇ ਪਹਿਲਾਂ ਨਿਊ ਦਿੱਲੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ, ਮਿਨਿਸਟਰੀ ਆਫ ਜਲ ਸ਼ਕਤੀ ਵੱਲੋਂ ਪਹਿਲਾਂ ਸਨਮਾਨਿਤ ਕੀਤਾ ਜਾਂਦਾ, ਯਾਨੀ ਪਹਿਲਾਂ ਸਰਕਾਰੀ ਅਦਾਰਾ ਆਪ ਸਨਮਾਨ ਦਿੰਦਾ, ਫਿਰ ਕਹਿੰਦਾ ਜਿੱਥੇ ਮੋਦੀ ਸਾਹਿਬ ਨੇ ਝੰਡਾ ਲਹਿਰਾਉਣਾ, ਤੁਸੀਂ ਉੱਥੇ ਆਓ। ਲੇਕਿਨ ਜਦੋਂ ਐਂਟਰੀ ਨਹੀਂ ਦਿੱਤੀ ਜਾਂਦੀ, ਕਹਿੰਦੇ ਸ਼੍ਰੀ ਸਾਹਿਬ, ਸਿਕਿਉਰਿਟੀ ਕਹਿੰਦੀ ਹੈ ਸ਼੍ਰੀ ਸਾਹਿਬ ਉਤਾਰ ਕੇ ਜਾਓ, ਤਾਂ ਉਹ ਪਿੰਡ ਦਾ ਸਰਪੰਚ, ਸਰਪੰਚ ਗੁਰਧਿਆਨ ਸਿੰਘ ਉਸ ਇਨਵੀਟੇਸ਼ਨ ਨੂੰ ਦਰਕਿਨਾਰ ਕਰਕੇ ਵਾਪਸ ਆ ਜਾਣਾ ਲਾਜ਼ਮੀ ਸਮਝਦਾ। ਹੁਣ ਇਸ ਮਾਮਲੇ ਵਿੱਚ ਇਹ ਵੇਖਣਾ ਹੋਵੇਗਾ ਕਿ ਅਕਾਲ ਤਖਤ ਵੱਲੋਂ ਕਿਸ ਤਰੀਕੇ ਦਾ ਬਿਆਨ ਦਿੱਤਾ ਜਾਂਦਾ ਹੈ, ਕਿਉਂਕਿ ਪਹਿਲਾਂ ਵੀ ਜਦੋਂ ਜਥੇਦਾਰ ਹੋਣਾਂ ਨੇ ਜਦੋਂ ਗੁਰਸਿੱਖ ਕੁੜੀ ਨੂੰ ਐਗਜ਼ਾਮੀਨੇਸ਼ਨ ਸੈਂਟਰ ਜਦੋਂ ਜਾਂਦੀ ਹੈ, ਉਸ ਨੂੰ ਜੱਜ ਦਾ ਪੇਪਰ ਦੇਣਾ ਹੁੰਦਾ ਉਸਨੇ ਤੇ ਉਸ ਨੂੰ ਐਂਟਰੀ ਨਹੀਂ ਮਿਲਦੀ ਸ਼੍ਰੀ ਸਾਹਿਬ ਕਰਕੇ, ਤਾਂ ਉਦੋਂ ਵੀ ਜਥੇਦਾਰ ਹੋਣਾਂ ਨੇ ਇਸ ਗੱਲ ਦੀ ਬਹੁਤ ਨਿੰਦਾ ਕੀਤੀ ਸੀ। ਤਾਂ ਹੁਣ ਵੇਖਣਾ ਹੋਵੇਗਾ ਕਿ ਇਸ ਮਾਮਲੇ ਤੇ ਅੱਗੇ ਜਥੇਦਾਰ ਗੜਗੱਜ ਵੱਲੋਂ ਕਿਸ ਤਰੀਕੇ ਦੀ ਜਿਹੜੀ ਟਿੱਪਣੀ ਕੀਤੀ ਜਾਂਦੀ ਹੈ। ਪਿਛਲੇ ਮਹੀਨੇ ਖਬਰ ਆਈ ਸੀ ਕਿ ਇੱਕ ਗੁਰਸਿੱਖ ਕੁੜੀ ਨੂੰ ਸ਼੍ਰੀ ਸਾਹਿਬ ਕਰਕੇ ਰਾਜਸਥਾਨ ਦੇ ਵਿੱਚ ਜੱਜ ਦਾ ਜਿੱਥੇ ਪੇਪਰ ਹੋ ਰਿਹਾ ਸੀ, ਉਸ ਐਗਜ਼ਾਮੀਨੇਸ਼ਨ ਸੈਂਟਰ ਦੇ ਵਿੱਚ ਜਾਣ ਤੋਂ ਰੋਕਿਆ ਜਾਂਦਾ ਹੈ। ਤੇ ਹੁਣ ਇੱਕ ਹੋਰ ਗੁਰਸਿੱਖ ਬੰਦੇ ਨੂੰ ਸ਼੍ਰੀ ਸਾਹਿਬ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲਾਲ ਕਿਲੇ ਤੇ ਜਦੋਂ ਝੰਡਾ ਲਹਿਰਾਣਾ ਸੀ, ਉਸ ਇਵੈਂਟ ਵਿੱਚ ਜਾਣ ਨਹੀਂ ਦਿੱਤਾ ਗਿਆ। ਤੁਹਾਨੂੰ ਦੱਸ ਦਈਏ, ਇਸ ਸਰਪੰਚ ਨੂੰ ਆਪ ਇਨਵੀਟੇਸ਼ਨ ਆਇਆ ਸੀਗਾ, ਕਿਉਂਕਿ ਕੁਝ ਦਿਨ ਪਹਿਲਾਂ ਜਿਸ ਪਿੰਡ ਦਾ ਇਹ ਸਰਪੰਚ ਹੈ, ਉਸ ਨੂੰ ਸਰਕਾਰ ਦੇ ਵਿਭਾਗ ਵੱਲੋਂ ਪਹਿਲਾਂ ਸਨਮਾਨਿਤ ਕੀਤਾ ਜਾਂਦਾ ਹੈ। ਫਿਰ ਕਿਹਾ ਜਾਂਦਾ ਬਾਈ 15 ਅਗਸਤ ਨੂੰ ਜਿੱਥੇ ਮੋਦੀ ਸਾਹਿਬ ਨੇ ਜਿੱਥੇ ਝੰਡਾ ਲਹਿਰਾਉਣਾ ਲਾਲ ਕਿਲੇ ਤੇ, ਤੁਸੀਂ ਆਓ, ਉਸ ਪੂਰੇ ਪ੍ਰੋਗਰਾਮ ਦਾ ਹਿੱਸਾ ਬਣੋ। ਪਰ ਜਦੋਂ ਸਿਕਿਉਰਿਟੀ ਵੱਲੋਂ ਰੋਕ ਦਿੱਤਾ ਜਾਂਦਾ ਹੈ ਕਿ ਭਾਈ ਜੇਕਰ ਅੰਦਰ ਜਾਣਾ ਹੈ ਤਾਂ ਸ਼੍ਰੀ ਸਾਹਿਬ ਉਤਾਰ ਕੇ ਜਾਓ, ਨਹੀਂ ਤਾਂ ਤੁਹਾਨੂੰ ਜਾਣ ਨਹੀਂ ਦਿੱਤਾ ਜਾਵੇਗਾ। ਤਾਂ ਇਸ ਗੱਲ ਦੇ ਵਿਰੋਧ ਵਿੱਚ ਉਸ ਗੁਰਸਿੱਖ ਬੰਦੇ ਨੇ ਉਸ ਪ੍ਰੋਗਰਾਮ ਵਿੱਚ ਨਾ ਜਾਣਾ ਸਹੀ ਸਮਝਿਆ, ਕਿਉਂਕਿ ਸਿੱਖਾਂ ਦੀ ਪਹਿਚਾਣ ਹੀ ਉਹਨਾਂ ਦੇ ਕਕਾਰ ਨੇ, ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜ ਕਕਾਰ ਦੱਸੇ ਸਨ, ਉਹੀ ਉਹਨਾਂ ਦੀ ਪਹਿਚਾਣ ਹੈ। ਤੇ ਜਦੋਂ ਇਹਨਾਂ ਚੀਜ਼ਾਂ ਕਰਕੇ ਜਾਂ ਫਿਰ ਜਦੋਂ ਅਸੀਂ ਇੱਦਾਂ ਦੀਆਂ ਖਬਰਾਂ ਸੁਣਦੇ ਆ, ਵੀਡੀਓਜ਼ ਦੇਖਦੇ ਆ, ਜਿੱਥੇ ਸਿੱਖਾਂ ਨੂੰ ਉਹਨਾਂ ਦੇ ਕਦੇ ਕੜੇ ਕਰਕੇ ਰੋਕ ਦਿੱਤਾ ਜਾਂਦਾ ਹੈ, ਕਦੇ ਸ਼੍ਰੀ ਸਾਹਿਬ ਕਰਕੇ ਐਗਜ਼ਾਮੀਨੇਸ਼ਨ ਸੈਂਟਰ ਵਿੱਚ ਨਹੀਂ ਜਾਣ ਦਿੱਤਾ ਜਾਂਦਾ, ਟੈਂਪਲਸ ਵਿੱਚ ਨਹੀਂ ਜਾਣ ਦਿੱਤਾ ਜਾਂਦਾ, ਜਾਂ ਫਿਰ ਸਿਕਿਉਰਿਟੀ ਤੇ ਵੀ ਜਦੋਂ ਏਅਰਪੋਰਟ ਸਿਕਿਉਰਿਟੀ ਤੇ ਜਾਂਦੇ ਨੇ, ਉਦੋਂ ਵੀ ਕਿਹਾ ਜਾਂਦਾ ਹੈ ਕਿ ਸ਼੍ਰੀ ਸਾਹਿਬ ਲਾਹ ਕੇ ਤੁਸੀਂ ਸਿਕਿਉਰਿਟੀ ਦੇ ਅੰਦਰ ਜਾ ਸਕਦੇ ਹੋ। ਹਾਲਾਂਕਿ ਇਹਦੇ ਵਿੱਚ ਇਹ ਵੀ ਗੱਲ ਹੈ ਕਿ ਲੋਕਾਂ ਨੂੰ ਸਿੱਖ ਇਤਿਹਾਸ ਬਾਰੇ ਕਿੰਨਾ ਘੱਟ ਪਤਾ ਹੈ, ਕਿਉਂਕਿ ਜੇਕਰ ਇਹਨਾਂ ਸੂਬਿਆਂ ਦੇ ਲੋਕਾਂ ਨੂੰ ਪਤਾ ਹੋਵੇ ਕਿ ਸਿੱਖ ਇਤਿਹਾਸ ਵਿੱਚ ਪੰਜ ਕਕਾਰ ਦਾ ਮਤਲਬ ਕੀ ਹੈ, ਇਹਦੇ ਮਾਇਨੇ ਕੀ ਨੇ, ਜਾਂ ਫਿਰ ਸ਼੍ਰੀ ਸਾਹਿਬ ਕਿਉਂ ਪਾਇਆ ਜਾਂਦਾ ਹੈ, ਕੜੇ ਦਾ ਕੀ ਮਤਲਬ ਹੈ, ਇਹਦਾ ਇਤਿਹਾਸ ਕੀ ਹੈ, ਤਾਂ ਹੋ ਸਕਦਾ ਇਹ ਲੋਕ